ਅੰਮ੍ਰਿਤਸਰ ਤੋਂ congress ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੀ ਹਿਮਾਇਤ ਵਿੱਚ ਖੰਡ ਵਾਲਾ ਵਿਖੇ ਇੱਕ ਭਰਵੀਂ ਰੈਲੀ ਕੀਤੀ ਗਈ, ਜਿਸ ਵਿੱਚ ਹਜ਼ਾਰਾਂ ਹੀ ਦੀ ਗਿਣਤੀ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਲਗਾਤਾਰ ਗੁਰਜੀਤ ਸਿੰਘ ਔਜਲਾ ਦੀ ਹਿਮਾਇਤ ਵਿੱਚ ਲੋਕ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ। ਔਰ ਗੱਲ ਕਰ ਲਈਏ, ਇੱਥੇ ਮੋਹਿਤ ਮਹਿੰਦਰਾ ਜਿਹੜੇ ਪੰਜਾਬ ਯੂਥ congress ਦੇ ਪ੍ਰਧਾਨ ਨੇ, ਨਾਲ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਇੱਥੇ, ਸੋਨੂ ਜੰਡਿਆਲਾ ਵੀ ਇੱਥੇ ਪਹੁੰਚੇ ਹੋਏ ਨੇ ਔਰ ਵੱਡਾ ਸਮਰਥਨ ਜਿਹੜਾ ਲੋਕ ਉਹ ਦਿੰਦੇ ਹੋਏ ਦਿਖਾਈ ਦੇ ਰਹੇ, ਖਾਸ ਕਰਕੇ ਨੌਜਵਾਨ ਤੇ ਮਹਿਲਾਵਾਂ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ।
ਪੰਜਾ ਨਾ ਭੁੱਲਿਓ,
congress ਨੂੰ ਜੇਤੂ ਕਰਾਰ ਕਰਾ ਕੇ ਔਜਲਾ ਸਾਹਿਬ, ਉਹ ਮਹਿਲਾਵਾਂ ਵਿੱਚ ਤੇ ਨੌਜਵਾਨਾਂ 'ਚ ਬਹੁਤ ਵੱਡਾ ਉਤਸ਼ਾਹ ਮਿਲਿਆ ਤੁਹਾਡੀ ਰੈਲੀ ਵਿੱਚ।
ਇਹ ਡੇ ਬਾਈ ਡੇ ਵੇਖਿਓ, ਲੋਕਾਂ ਨੇ ਮਨ ਬਣਾ ਲਿਆ। congress ਪਾਰਟੀ ਨੂੰ ਵੱਡੇ ਮਾਰਜਨ ਦੇ ਨਾਲ ਗੁਰੂ ਨਗਰੀ ਤੋਂ ਜਿਤਾਉਣਾ ਆ ਔਰ congress ਪਾਰਟੀ ਦੀ ਸਰਕਾਰ ਕੇਂਦਰ 'ਚ ਬਣਨ ਜਾ ਰਹੀ ਹੈ ਔਰ ਸੰਵਿਧਾਨ ਦੇ ਅਧਿਕਾਰ ਅਸੀਂ ਲੋਕਾਂ ਦੀ ਰੱਖਿਆ ਕਰਾਂਗੇ। ਜਿਸ ਤਰੀਕੇ ਦੇ ਨਾਲ ਸੰਵਿਧਾਨ ਨੂੰ ਕੁਚਲਿਆ ਗਿਆ ਪਿਛਲੇ ਸਮੇਂ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਨੂੰ ਮੁੜ ਵਾਪਸ ਕੀਤਾ ਜਾਏਗਾ। ਅਗਨੀਵੀਰ ਵਰਗੀ ਯੋਜਨਾ ਨੂੰ ਖੱਤੀ ਕੀਤਾ ਜਾਏਗਾ। ਮਹਿੰਗਾਈ ਨੇ ਲੱਕ ਤੋੜਤਾ, ਉੱਤੇ ਕੰਟਰੋਲ ਕੀਤਾ ਜਾਏਗਾ ਔਰ ਜਿਹੜਾ ਆਉਣ ਵਾਲਾ ਸਮਾਂ ਹੈ, 4 ਤਰੀਕ ਨੂੰ congress ਪਾਰਟੀ ਇੰਡੀਆ ਅਲਾਇੰਸ ਦੀ ਸਰਕਾਰ ਇੰਡੀਆ 'ਚ ਬਣੇਗੀ।
ਪਰ ਪੰਜਾਬ ਅੰਦਰ ਪ੍ਰਧਾਨ ਮੰਤਰੀ ਦੀ ਫੇਰੀ ਕਹਿੰਦੇ, ਭਾਜਪਾ ਕਹਿੰਦੀ ਹੈ ਪੰਜਾਬੀਆਂ ਦਾ ਮਨ ਬਦਲ ਦੂਗੀ।
ਜਿਹੜੇ ਪਿਛਲੇ 7 ਸਾਲਾਂ 'ਚ ਕੁਛ ਨਹੀਂ 10 ਸਾਲਾਂ 'ਚ ਕਰ ਸਕੇ, ਹੁਣ ਕੀ ਕਰਨਗੇ? ਉਹਨਾਂ ਨੇ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕੀਤਾ, ਪੰਜਾਬ ਦੇ ਮਨ ਤੇ ਬਹੁਤ ਵੱਡਾ ਰੋਸ ਹੈ।
ਨੌਜਵਾਨਾਂ ਦਾ ਕਿਸ ਤਰ੍ਹਾਂ ਉਤਸ਼ਾਹ ਮਿਲਿਆ ਔਰ ਮਹਿਲਾਵਾਂ ਦੀ ਕਿੰਨੀ ਕੁ ਵੱਡੀ ਭੂਮਿਕਾ ਰਹਿਣ ਵਾਲੀ ਹੈ ਜੀ?
ਐਨੂੰ ਕੈਮਰੇ ਮਾਰ ਆ, ਇੱਕ ਕੌਂਸਲਰ ਦਾ ਇਕੱਠ ਹੈ, 5000 ਤੋਂ ਉੱਪਰ ਇਕੱਠ ਹੈ ਇੱਥੇ। ਤੁਸੀਂ ਦੇਖੋ ਲੋਕ ਕਿੰਨੇ ਨੇ। ਇੱਕ ਕੌਣ ਦੇ
ਪਰ ਦੂਜੇ ਪਾਸੇ ਜਦੋਂ ਆਮ ਆਦਮੀ ਪਾਰਟੀ ਨੂੰ ਪੁੱਛਦੇ ਆ, ਉਹ ਕਹਿੰਦੇ ਜੀ ਆੜੀ ਜਿੱਤ ਹੋ ਗਈ, 2-2.5 ਲੱਖ ਨਾਲ ਜਿੱਤ ਗਏ ਸੀ।
ਉਹਨਾਂ ਨੂੰ ਕਹੋ ਜਿਹੜੇ ਪਹਿਲੋਂ 92 ਜਿਤਾ ਕੇ ਭੇਜੇ, ਉਹ ਕੰਮ ਤੇ ਕਰ ਲਓ। ਉਹ 4 ਤਰੀਕ ਨੂੰ ਉਹਨਾਂ ਨੂੰ ਪਤਾ ਲੈਣਾ। ਸੁਪਨੇ ਵੇਖਣਾ ਕਿਸੇ ਦਾ ਕੋਈ ਆਪਾਂ ਰੋਕ ਨਹੀਂ ਸਕਦੇ, ਸੁਪਨੇ ਕੋਈ ਜਿੱਡਾ ਮਰਜ਼ੀ ਵੱਡਾ ਵੇਖ ਸਕਦਾ, ਉਹ ਸੁਪਨੇ ਵੇਖਣੇ।
ਕੀ ਹੋਰ ਕਿਹੜੇ ਕਿਹੜੇ ਮੁੱਦੇ ਨੇ ਤੁਹਾਡੇ ਜਿਹੜੇ ਕਿ ਤੁਸੀਂ ਲਗਾਤਾਰ ਲੋਕਾਂ ਤੱਕ ਪਹੁੰਚ ਕਰ ਰਹੇ ਹੋ? ਕਿ
ਲੋਕਾਂ ਨੂੰ ਆਪਣੇ ਕੀਤੇ ਕੰਮ ਗਿਣਾ ਰਿਹਾ, ਲੋਕਾਂ ਨੂੰ ਸਭ ਪਤਾ ਵੀ ਇਸ ਬੰਦੇ ਨੇ ਕਿੱਦਾਂ ਲੜਾਈ ਲੜੀ ਹੈ ਪਾਰਲੀਮੈਂਟ ਦੇ ਅੰਦਰ, ਪਾਰਲੀਮੈਂਟ ਦੇ ਬਾਹਰ, ਇੱਕ ਇੱਕ ਚੀਜ਼ ਲੋਕਾਂ ਨੂੰ ਪਤਾ। ਲੋਕ ਆਪ ਆਂਦੇ ਆ ਕਿ ਔਜਲਾ ਜੀ ਤੁਹਾਡੇ ਨਾਲ ਅਸੀਂ ਖੜਨਾ ਆ ਔਰ ਤੁਹਾਡੀ ਮਦਦ ਕਰਨੀ ਹੈ, ਗਾਂਹ ਤੁਸੀਂ ਵੀ ਖਿਆਲ ਰੱਖਿਓ। ਮੈਂ ਜੀ ਬਿਲਕੁਲ ਰੱਖਿਆ ਜਾਓ।
ਇਹ ਲੋਕਾਂ ਦਾ ਜਜ਼ਬਾ ਕਹਿ ਸਕਦੇ ਆ, ਗਰਮੀ ਵਿੱਚ ਵੀ ਲੋਕੀ ਜੁਟੇ ਹੋਏ ਨੇ ਹਜ਼ਾਰਾਂ ਦੀ ਗਿਣਤੀ ਵਿੱਚ।
ਮੈਂ ਨਾ ਜੀ, ਮੈਂ ਸਵੇਰ ਤੋਂ 8ਵੀਂ 10ਵੀਂ ਰੈਲੀ ਹੈ ਔਰ ਲਗਾਤਾਰ ਹੀ ਇਦਾਂ ਹੈ, ਇਸੇ ਤਰੀਕੇ ਨਾਲ ਲੋਕਾਂ ਦਾ ਉਤਸ਼ਾਹ ਹੈ। ਸੋ ਮੈਨੂੰ ਆਸ ਹੈ ਕਿ ਇਹ ਲੋਕਾਂ ਨੇ ਮਨ ਬਣਾ ਲਿਆ ਹੈ।
ਠੀਕ ਹੈ, ਬਿਲਕੁਲ ਜੀ, ਲੋਕਾਂ ਨੇ ਮਨ ਬਣਾ ਲਿਆ, ਇਹ ਆਸ ਹੈ ਗੁਰਜੀਤ ਸਿੰਘ ਔਜਲਾ ਨੂੰ, ਕਿਉਂਕਿ ਖੰਡਵਾਲਾ ਵਿਖੇ ਬੜੀ ਵੱਡੀ ਰੈਲੀ ਜਿਹੜੀ ਕਿ ਉਹ ਕੀਤੀ ਗਈ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨ ਤੇ ਮਹਿਲਾਵਾਂ ਦੀ ਸ਼ਮੂਲੀਅਤ ਵੇਖੀ ਜਾ ਰਹੀ ਹੈ ਔਰ ਲਗਾਤਾਰ ਉਤਸ਼ਾਹ ਵੀ ਵਧਦਾ ਜਾ ਰਿਹਾ ਲੋਕਾਂ ਵਿੱਚ। ਔਰ ਗੁਰਜੀਤ ਸਿੰਘ ਔਜਲਾ ਇਹੀ ਆਖ ਰਹੇ ਨੇ ਬਈ ਉਹਨਾਂ ਦੀ ਜਿਹੜੀ ਜਿੱਤ ਹੈ ਹੁਣ ਉਹ ਯਕੀਨੀ ਵਿਖਾਈ ਦੇ ਰਹੀ ਹੈ, ਕਿਉਂਕਿ ਨੌਜਵਾਨਾਂ ਦਾ ਤਾਂ ਮਹਿਲਾਵਾਂ ਦਾ ਸਾਥ ਜਿਹੜਾ ਕਿ ਲਗਾਤਾਰ ਉਹਨਾਂ ਨੂੰ ਮਿਲਦਾ ਹੋਇਆ ਵਿਖਾਈ ਦੇ ਰਿਹਾ ਹੈ। ਦੂਜੇ ਪਾਸੇ ਜਿੰਨੇ ਵੀ ਆਪੋਜੀਸ਼ਨ ਪਾਰਟੀਆਂ ਨੇ, ਉਹਨਾਂ ਤੇ ਵੀ ਤਗੜੇ ਤੰਜ ਕੱਸਦੇ ਹੋਏ ਦਿਖਾਈ ਦੇ ਰਹੇ ਨੇ ਗੁਰਜੀਤ ਸਿੰਘ ਔਜਲਾ ਔਰ ਆਖ ਰਹੇ ਨੇ ਵੀ ਲੋਕਾਂ ਦਾ ਪਿਆਰ ਹੈ, ਇਸ ਕਰਕੇ ਇੰਨੀ ਗਰਮੀ ਦੇ ਬਾਵਜੂਦ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਜੁਟੇ ਹੋਏ ਨੇ ਤੇ ਉਹਨਾਂ ਨੂੰ ਸੁਣ ਰਹੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।